ਤੇ ਬਾਈ ਇਸ ਟਾਈਮ ਆਪਾਂ ਖੜੇ ਆ ਜਿਹੜਾ ਦੁੜਦਰ ਮਹਿਮੂਦਪੁਰ ਕੇ ਵਿਚਾਲਾ, ਤੇ ਇਹ ਰੋਡ ਬਈ ਉਹੀ ਹੈ ਜਿਹੜਾ ਬੜਾ ਰੋਡ। ਬਾਈ ਦੇਖ ਲਓ ਇੱਧਰ ਕਿੰਨਾ ਪਾਣੀ ਜ਼ਿਆਦਾ ਦਾ ਕੱਲ੍ਹ ਹੀ ਸੜਕ ਬੰਨ ਟੱਪ ਰਿਹਾ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਇਸ ਟਾਈਮ ਆਪਾਂ ਖੜੇ ਆ ਮਹਿਮੂਦਪੁਰ ਵਾਲੇ ਘੱਗਰ ਪਾ, ਤੇ ਤਰੀਕ ਹੈਗੀ ਹੈ ਜਿਹੜੀ ਵੀਰੋ ਸੱਤ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਇੱਧਰ ਦੇਖ ਲਓ ਬਈ ਸਾਰਾ ਆਪਾਂ ਮਹਿਮੂਦਪੁਰ ਵਾਲੇ ਘੱਗਰ ਪਾ ਖੜੇ ਆ ਇਸ ਟਾਈਮ, ਤੇ ਟਾਈਮ ਹੋ ਗਿਆ ਵੀਰੋ ਸਾਢੇ ਗਿਆਰਾਂ ਦੁਪਹਿਰ ਕੇ ਹੋਣੇ ਵਾਲੇ ਆ। ਤੇ ਵੀਰੋ ਜਿਹੜਾ ਪਾਣੀ ਕਾ ਲੈਵਲ ਆ ਇਸ ਟਾਈਮ ਘੱਗਰ ਦਾ, ਤੇ ਵੀਰੋ ਇੱਕ ਫੁੱਟ ਆਪਣਾ ਘਟ ਗਿਆ ਬਾਬੇ ਦੀ ਕਿਰਪਾ ਨਾਲ, ਕਿਉਂਕਿ ਬਈ ਦੇਖੋ ਉਹ ਉੱਧਰ ਸਾਰੇ ਝੋਨੇ ਝੁੰਨੇ ਆਪਣੇ ਥੋੜ੍ਹੇ ਥੋੜ੍ਹੇ ਨੰਗੇ ਹੋ ਗਏ, ਤੇ ਇੱਧਰ ਵੀ ਸਾਰੇ ਦੇਖੋ ਥੋੜ੍ਹੇ ਥੋੜ੍ਹਾ ਦਿਖਣ ਲੱਗੇ, ਤੇ ਇੱਧਰ ਵੀ ਦੇਖ ਲਓ ਬਾਈ। ਤੇ ਬਾਕੀ ਵੀਰੋ ਜਿਹੜਾ ਇੱਧਰ ਪਿੰਡ ਵਾਂ ਬੜਿਆ ਵਾ ਦਾ ਮਹਿਮੂਦਪੁਰ, ਉਹ ਵੀ ਆਪਣਾ ਜਿਹੜਾ ਪਾਣੀ ਸਾਰਾ ਨਿਕਲ ਗਿਆ। ਤੇ ਅੱਗੇ ਦੁੜਦ ਪਿੰਡ ਵਾਲਾ ਵੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਅੱਗੇ ਵੀਰੋ ਜਿਹੜੇ ਦੌਲਤਪੁਰ ਤੇ ਦੁੜਦ ਕੇ ਵਿਚਾਲਾ ਬਹੁਤ ਜ਼ਿਆਦਾ ਝੋਨੇ ਡੁੱਬੇ ਹੋਏ ਤੇ, ਤੇ ਉਹ ਵੀ ਵੀਰੋ ਸਾਰੇ ਦੇ ਮਤਲਬ ਪਾਣੀ ਉਤਰ ਗਿਆ। ਤੇ ਇੱਧਰ ਵੀ ਬਾਈ ਇੱਕ ਇੱਕ ਦੋ ਫੁੱਟ ਪਾਣੀ ਜਿਹੜਾ ਘਟ ਗਿਆ। ਤੇ ਅੱਜ ਕੀ ਅਪਡੇਟ ਦੇ ਰਹੇ ਆ ਵੀਰੋ ਸੱਤ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਦੁਪਹਿਰ ਕੇ ਸਾਢੇ ਆਪਣਾ ਗਿਆਰਾਂ ਵਜੇ ਦਾ ਟਾਈਮ ਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਵੀਰੋ ਕਿੰਨੇ ਕਿੰਨੇ ਝੋਨੇ, ਥੋੜ੍ਹਾ ਥੋੜ੍ਹਾ ਪਾਣੀ ਵੈਸੇ ਹੈਗਾ ਪਰ ਇੰਨਾ ਜ਼ਿਆਦਾ ਰਿਹਾ ਨਹੀਂ। ਤੇ ਸ਼ਾਮ ਤੱਕ ਵੀਰੋ ਇਹ ਵੀ ਮੈਨੂੰ ਲੱਗਦਾ ਘਟੇ ਜਾਣਾ। ਤੇ ਬਾਕੀ ਤੁਹਾਨੂੰ ਅਪਡੇਟ ਆਪਾਂ ਦਿੰਦੇ ਰਵਾਂਗੇ। ਬਾਕੀ ਬਹੁਤ ਬਹੁਤ ਕਿਰਪਾ ਹੋਈ ਹੈ ਬਾਬੇ ਕੀ, ਪਾਣੀ ਘਟਿਆ। ਤੇ ਘੱਗਰ ਮਾ ਵੀਰੋ ਹਜੇ ਚੱਲ ਰਿਹਾ, ਕਿਉਂਕਿ ਪਿੱਛੋਂ ਜਿਹੜਾ ਪਾਣੀ ਆ ਰਿਹਾ ਵੀਰੋ ਉਹ ਨਿਕਲੇਗਾ ਹਜੇ, ਤੇ ਪਿੱਛੋਂ ਨਾ ਪਾਣੀ ਆਵੇ ਬਸ, ਬਾਕੀ ਸ਼ਾਮ ਤੱਕ ਵੀਰੋ ਹੋਰ ਘਟ ਜਾਣਾ। ਤੇ ਬਾਕੀ ਤੈਨੂੰ ਅੱਗੇ ਵੀ ਦਿਖਾਉਂਦੇ ਆ ਪਿੰਡ ਦੁੜਦ ਜਿਹੜਾ ਕੱਲ੍ਹ ਆਪਾਂ ਨੇ ਵੀਡੀਓ ਪਾਈ ਸੀ, ਕਿੰਨਾ ਕਿੰਨਾ ਪਾਣੀ ਚੱਲ ਰਿਹਾ ਸੜਕਾਂ ਵੱਲ ਨੂੰ, ਸਾਰਾ ਬੰਦ ਹੋ ਗਿਆ ਵੀਰੋ, ਇੰਨਾ ਪਾਣੀ ਦਾ ਫਰਕ ਪੈ ਗਿਆ ਇੱਕ ਦਿਨ ਕੇ ਵਿੱਚ। ਤੇ ਬਾਕੀ ਚਲੋ ਫਿਰ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਦੁੜਦ ਤੇ ਮਹਿਮੂਦਪੁਰ ਵਿਚਾਲੇ ਜਿਹੜੀ ਚੱਲ ਰਿਹਾ ਤਾ। ਤੇ ਬਾਈ ਇਸ ਟਾਈਮ ਆਪਾਂ ਖੜੇ ਆ ਜਿਹੜਾ ਦੁੜਦਰ ਮਹਿਮੂਦਪੁਰ ਕੇ ਵਿਚਾਲਾ, ਤੇ ਇਹ ਰੋਡ ਬਈ ਉਹੀ ਹੈ ਜਿਹੜਾ ਬੜਾ ਰੋਡ ਆ ਆਪਣਾ, ਤੇ ਭਨੇੜੀ ਤੋਂ ਕੜਾਮ ਤੇ ਇੱਧਰ ਭੇਵੇ ਵੱਲ ਨੂੰ ਜਾ ਰਿਹਾ। ਤੇ ਕੱਲ੍ਹ ਕੀ ਵੀਡੀਓ ਮਾ ਵੀਰੋ ਤੁਹਾਨੂੰ ਦੇਖਿਆ ਹੋਣਾ ਇਸ ਰੋਡ ਕੇ ਉੱਪਰ ਨੂੰ ਫੁੱਲ ਪਾਣੀ ਚੱਲ ਰਿਹਾ ਤਾ ਜਿਹੜਾ, ਤੇ ਜਿਹਨੇ ਨਹੀਂ ਦੇਖੀ ਆਪਣੇ YouTube channel ਵੀਰੋ ਕੱਲ੍ਹ ਕੀ ਛੇ ਤਰੀਕ ਕੀ ਵੀਡੀਓ ਦੇਖ ਲਓ। ਤੇ ਇਸ ਟਾਈਮ ਦੇਖੋ ਇਸ ਰੋਡ 'ਤੇ ਕੁਛ ਨਹੀਂ ਰਿਹਾ, ਤੇ ਕਿਉਂਕਿ ਪਾਣੀ ਦਾ ਲੈਵਲ ਬਈ ਜਿਹੜਾ ਇੱਕ ਇੱਕ ਫੁੱਟ ਘਟ ਗਿਆ। ਤੇ ਇੱਧਰ ਦੇਖੋ ਬਈ ਪੋਲੀਆਂ ਮਾਰੋ ਮਾਰ ਚੱਲ ਰਹੀਆਂ ਸੀ ਕੱਲ੍ਹ, ਤੇ ਹੁਣ ਦੇਖ ਲਓ ਬਈ ਕਿੰਨਾ ਲੈਵਲ ਘਟ ਗਿਆ। ਤੇ ਪਾਣੀ ਬਈ ਬਹੁਤ ਜ਼ਿਆਦਾ ਘਟ ਗਿਆ। ਬਾਕੀ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਜੀਰੀਆਂ ਜਿਹੜੀ ਡੁੱਬੀ ਪਈ ਸੀ ਉਹ ਵੀ ਥੋੜ੍ਹੀ ਬਹੁਤ ਜ਼ਿਆਦਾ ਪਾਣੀ ਨਿਕਲ ਗਿਆ। ਬਾਈ ਦੇਖ ਲਓ ਇੱਧਰ ਕਿੰਨਾ ਪਾਣੀ ਜ਼ਿਆਦਾ ਦਾ ਕੱਲ੍ਹ ਹੀ ਸੜਕ ਬੰਨ ਟੱਪ ਰਿਹਾ ਦਾ, ਉਰੇ ਤੋਂ ਬਈ ਬਹੁਤ ਜ਼ਿਆਦਾ ਪਾਣੀ ਤਾ ਜੇ ਉਹ ਰੋਡ ਪਾ ਨੂੰ, ਤੇ ਬਹੁਤ ਜ਼ਿਆਦਾ ਪਾਣੀ ਜਿਹੜਾ ਘਟਿਆ। ਤੇ ਤੁਸੀਂ ਦੇਖ ਲਓ ਇਸ ਟਾਈਮ।
ਤੇ ਇਸ ਰੋਡ ਪਰ ਨੂੰ ਬਈ ਫੁੱਲ ਪਾਣੀ ਚੱਲ ਰਿਹਾ ਦੇਖੋ ਕੱਲ, ਤੇ ਇਹ ਪਿੰਡ ਬਈ ਦੁੜਦ ਆ ਗਿਆ। ਤੇ ਇੱਧਰ ਵੀ ਦੇਖੋ ਬਈ ਪਾਣੀ ਪਾਣੀ ਦਾ ਕੱਲ ਤੇ ਬਹੁਤ ਜ਼ਿਆਦਾ ਬਈ ਬਾਬੇ ਦੀ ਕਿਰਪਾ ਹੋਈ ਆ, ਪਾਣੀ ਘਟ ਗਿਆ। ਤੇ ਬਾਕੀ ਅੱਗੇ ਜਿਹੜੀ ਜੀਰੀਆਂ ਕੀ ਵੀਰੋ ਫੁੱਲ ਡੁੱਬੀਆਂ ਖੜੀਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲੈ ਵੀਰੋ, ਇਸ ਟਾਈਮ ਆਪਾਂ ਆ ਗਏ ਜਿਹੜਾ ਦੁੜਦ ਤੇ ਮੈਂ ਦੌਲਤਪੁਰ ਕੇ ਹੱਦ ਵਾ, ਤੇ ਇਸ ਰੋਡ 'ਪਾ ਦੇਖ ਲਓ ਬਈ ਬਿਲਕੁਲ ਪਾਣੀ ਰਿਹਾ। ਕੱਲ ਆਪਾਂ ਨੇ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਪਾਣੀ ਤਾ, ਤੇ ਉਰਾ ਬਣਾ ਖੜਕਾ ਇੱਕ ਵੀਡੀਓ ਵੀ ਪਾਈ ਸੀ ਵੀਰੋ, ਤੇ ਝੋਨਾ ਬਿਲਕੁਲ ਫੁੱਲ ਪੂਰਾ ਡੁੱਬਿਆ ਖੜਾ ਦਾ ਇਸ ਪਾਣੀ ਮਾ। ਤੇ ਇਸ ਟਾਈਮ ਦੇਖ ਲਓ ਵੀ ਸਾਰਾ ਪਾਣੀ ਉਤਰ ਗਿਆ ਤੇ ਬਹੁਤ ਮਾਲਕ ਕੀ ਬਈ ਕਿਰਪਾ ਹੋਈ ਆ। ਤੇ ਪਾਣੀ ਇੱਕ ਰਾਤ ਦੇ ਵਿੱਚ ਇੱਕ ਦੋ ਫੁੱਟ ਆਪਣਾ ਘਟ ਗਿਆ।
ਇੱਕ ਰਾਤ 'ਚ ਪਾਣੀ ਉਤਰਿਆ।
ਤੇ ਬਾਕੀ ਹੁਣ ਜ਼ਿਆਦਾ ਨਾ ਆਵੇ, ਕਿਉਂਕਿ ਵੀਰੋ ਜੇ ਪਿੱਛੋਂ ਨਾ ਪਾਣੀ ਛੱਡਿਆ ਜਾਵੇ ਤਾਂ ਸਾਰਾ ਪਾਣੀ ਇਹ ਸ਼ਾਮ ਤੱਕ ਖਾਲੀ ਹੋ ਜਾਣਾ। ਤੇ ਬਾਕੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਹੀ ਰਹਾਂਗੇ। ਵੀਡੀਓ ਵਧੀਆ ਲੱਗੀ ਕਿ ਵੀਰੋ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੌਗ ਦੇ ਵਿੱਚ।